ਜ਼ਿਲ੍ਹਾ ਹਸਪਤਾਲ ਵਿਖੇ ਇਹ ਜੋ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ, ਇਹ ਲੱਗੀਆਂ ਹਨ ਦਵਾਈਆਂ ਵਾਲੀ ਖਿੜਕੀ ਤੇ ਲੋਕ ਦਵਾਈਆਂ ਲੈਣ ਨੂੰ ਖੜੇ ਹਨ। ਪਰ ਇੱਥੇ ਵੱਡਾ ਸਵਾਲ ਹੈ ਕਿ ਜ਼ਿਲ੍ਹਾ ਹਸਪਤਾਲ ਜੋ ਕਿ ਫਾਜ਼ਿਲਕਾ ਦੇ ਬਾਹਰ ਬਣਿਆ ਹੈ, ਉਸ ਵਿੱਚ ਬਲੱਡ ਬੈਂਕ ਨਹੀਂ ਬਣਿਆ। ਹਸਪਤਾਲ ਬਣੇ ਨੂੰ ਲਗਭਗ 2 ਤੋਂ 2.5 ਸਾਲ ਆਮ ਆਦਮੀ ਪਾਰਟੀ ਦੇ ਅਤੇ 5 ਸਾਲ ਪਿਛਲੀ ਕਾਂਗਰਸ ਸਰਕਾਰ ਦੇ ਨਿਕਲ ਗਏ, ਪਰ ਬਲੱਡ ਬੈਂਕ ਹਾਲੇ ਵੀ ਪੁਰਾਣੇ ਸਰਕਾਰੀ ਹਸਪਤਾਲ ਵਾਲੀ ਬਿਲਡਿੰਗ ਵਿੱਚ ਹੈ, ਜਿੱਥੇ ਆਉਣ ਜਾਣ ਲਈ ਵਿਅਕਤੀ ਨੂੰ ਆਟੋ ਕਰਨਾ ਪੈਂਦਾ ਹੈ, 2 ਕਿਲੋਮੀਟਰ ਆਉਣਾ ਪੈਂਦਾ ਹੈ। ਉਸ ਲਈ ਪਰਚੀ ਨਵੇਂ ਹਸਪਤਾਲ 'ਚੋਂ ਕੱਟੀ ਜਾਂਦੀ ਹੈ ਅਤੇ ਬਲੱਡ ਪੁਰਾਣੇ ਹਸਪਤਾਲ 'ਚੋਂ ਮਿਲਦਾ ਹੈ। ਇੰਨੀ ਵੱਡੀ ਬਿਲਡਿੰਗ ਬਣਨ ਤੋਂ ਬਾਅਦ ਵੀ ਬਲੱਡ ਬੈਂਕ ਹਾਲੇ ਨਹੀਂ ਬਣਿਆ। ਮਰੀਜ਼ ਖੱਜਲ ਖੁਆਰ ਹੋ ਰਹੇ ਹਨ, ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਲੋਕਾਂ ਨੇ ਦੱਸਿਆ ਵੀ ਉਹ ਕਈ ਵਾਰ ਤਾਂ ਬਲੱਡ ਲੈਣ ਆ ਜਾਂਦੇ ਹਨ, ਫਿਰ ਉਹਨਾਂ ਨੂੰ ਕਿਹਾ ਜਾਂਦਾ ਹੈ ਵੀ ਪੈਸੇ ਦੇ ਲਈ ਪਰਚੀ ਲੈ ਕੇ ਆਓ। ਪਰਚੀ ਲੈਣ ਸਰਕਾਰੀ ਹਸਪਤਾਲ, ਨਵੇਂ ਹਸਪਤਾਲ ਜਾਣਾ ਪੈਂਦਾ ਹੈ, ਉੱਥੋਂ ਪਰਚੀ ਲੈ ਕੇ ਵਾਪਸ ਆਉਣਾ ਪੈਂਦਾ ਹੈ। ਲੋਕਾਂ ਨੂੰ ਦਿੱਕਤਾਂ ਦੇ ਬਾਰੇ ਐਸਐਮਓ ਡਾਕਟਰ ਰੋਹਿਤ ਗੋਇਲ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਆਪਣਾ ਜਿਹੜਾ ਉੱਪਰੋਂ ਹੈਲਥ ਡਿਪਾਰਟਮੈਂਟ ਨੇ ਇੱਕ ਬਿਲਡਿੰਗ ਪਾਸ ਹੋ ਰਹੀ ਹੈ, ਉਹ ਨਵਾਂ ਬਲੱਡ ਬੈਂਕ ਬਣੂਗਾ, ਇੱਥੇ ਹੀ ਸ਼ਿਫਟ ਹੋ ਜਾਏਗਾ ਕੁਝ ਟਾਈਮ ਬਾਅਦ। ਓਨਾ ਚਿਰ ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਪੋਸੀਬਲ ਹੋ ਸਕਦਾ ਹੈ। ਹੈ ਤਾਂ ਬਲੱਡ ਬੈਂਕ ਪੁਰਾਣੀ ਬਿਲਡਿੰਗ 'ਚ, ਬਟ ਉੱਥੇ ਵਰਕਿੰਗ ਪ੍ਰੋਪਰ ਚੱਲ ਰਹੀ ਹੈ। ਉੱਥੇ ਆਲ 24x7 staff ਵੀ ਮੌਜੂਦ ਹੈ, ਤਾਂ ਕਿ ਮਰੀਜ਼ ਨੂੰ ਵੇਟ ਨਾ ਕਰਨੀ ਪਵੇ, ਕਿਸੇ ਤਰ੍ਹਾਂ ਦਾ ਪਰੇਸ਼ਾਨੀ ਨਾ ਆਵੇ। ਨੋ ਡਾਊਟ ਇੱਥੋਂ ਮੂਵ ਕਰਨ 'ਚ ਥੋੜ੍ਹੀ ਪਰੇਸ਼ਾਨੀ ਤਾਂ ਆਉਂਦੀ ਹੈ, ਬਟ ਅਸੀਂ ਫੇਰ ਵੀ ਕੋਸ਼ਿਸ਼ ਕਰਾਂਗੇ ਵੀ ਜਲਦੀ ਤੋਂ ਜਲਦੀ ਜਿੰਨਾ ਹੈ ਇੱਧਰਲੇ ਪਾਸੇ ਸ਼ਿਫਟ ਕਰਾ ਸਕੀਏ।
ਜਦੋਂ ਦਾ ਹਸਪੀਟਲ ਬਣਿਆ ਉਦੋਂ ਬਿਲਡਿੰਗ ਨਹੀਂ ਬਣੀ ਜੀ ਇਹਦੇ ਵਿੱਚ?
ਬਲੱਡ ਬੈਂਕ ਦੀ ਨਹੀਂ ਹੈ ਬਿਲਡਿੰਗ, ਉਹ ਵੀ ਪਾਸ ਹੋ ਗਈ ਹੈ ਆਲਮੋਸਟ, ਤੇ ਉਹ ਵਰਕਿੰਗ ਸ਼ੁਰੂ ਕਰਾਂਗੇ ਉਹਦੀ ਵੀ ਜਲਦੀ।
ਸਰ, ਇਹ ਸਿਰਫ ਜਿਹੜੇ ਬਾਹਰੀ ਮਰੀਜ਼ ਨੇ ਉਹਨਾਂ ਨੂੰ ਤਾਂ ਆਂਦੀ ਹੈਗੀ ਹੈ, ਸਟਾਫ ਨੂੰ ਵੀ ਇਸ ਦਿੱਕਤ ਆਂਦੀ ਹੈ? ਕਿਉਂਕਿ ਸਟਾਫ ਹੀ ਉਹ ਬਲੱਡ ਜਿਹੜਾ ਹੈਗਾ ਪ੍ਰੋਵਾਈਡ ਕਰਾਂਦਾ ਮਰੀਜ਼ ਨੂੰ।
ਨਹੀਂ, ਉੱਥੇ ਸੈਪਰੇਟ ਸਟਾਫ ਲਾਇਆ ਹੋਇਆ ਸੀ ਬਲੱਡ ਬੈਂਕ 'ਚ, ਜਿਹੜਾ ਉੱਥੇ ਹੀ ਡਿਊਟੀ ਕਰਦਾ 24x7। Staff ਤਾਂ ਉੱਥੇ ਹੀ ਰਹਿੰਦਾ ਉਹ।
ਚਾਹੀਦਾ ਤਾਂ ਇੱਥੇ ਹੁੰਦਾ ਨਾ ਜੀ, ਮਰੀਜ਼ ਤਾਂ ਦਾਖਲ ਇੱਥੇ ਹੈਗਾ ਆਪਣੇ ਕੋਲ।
ਨਹੀਂ, ਉੱਥੋਂ ਇਸ਼ੂ ਕਰਦੇ ਆ ਨਾ ਬਲੱਡ, ਲੱਗਦਾ ਇੱਥੇ ਹੈ ਡੋਨੇਟ। ਜਦੋਂ ਉੱਥੋਂ ਇਸ਼ੂ ਹੋ ਜਾਂਦਾ, ਇੱਥੇ ਆਪਦਾ ਲਵਾ ਲੈਂਦੇ ਐਮਰਜੈਂਸੀ।
ਉਹਦੇ ਲਈ ਕੋਈ ਕੈਸ਼ ਪਰਚੀ ਇੱਥੇ ਕੱਟੀ ਜਾਂਦੀ ਹੈ, ਉੱਥੇ ਕੱਟੀ ਜਾਂਦੀ ਹੈ?
ਨਹੀਂ, ਪ੍ਰੋਵੀਜ਼ਨ ਤਾਂ ਸਾਰਾ ਇੱਥੇ ਹੀ ਹੈ, ਉਹਦਾ ਕੋਈ ਇਸ਼ੂ ਨਹੀਂ। ਇੱਥੋਂ ਹੀ ਲਿਖਾਣਾ ਹੁੰਦਾ ਹੈ, ਇੱਥੇ ਹੀ ਪਰਚੀ ਕੱਟੀ ਜਾਂਦੀ ਹੈ ਜੋ ਵੀ ਹੈ। ਤੇ ਇਹ ਆਪਣਾ ਇੰਡੋਰ ਤਾਂ ਫ੍ਰੀ ਹੈ ਨਾ ਬਲੱਡ, ਸਰਕਾਰੀ ਚ ਵੈਸੇ ਇੰਡੋਰ ਫ੍ਰੀ ਹੈ, ਉੱਦਾਂ ਕੋਈ ਪੈਸਾ ਨਹੀਂ।
ਸਰ, ਇੱਕ ਜਿਵੇਂ ਜਦੋਂ ਇਹ ਬਿਲਡਿੰਗ ਬਣੀ ਸੀਗੀ, ਉਹਦੇ 'ਚ ਪ੍ਰੋਵੀਜ਼ਨ ਹੈ ਨਹੀਂ ਸੀ ਬਲੱਡ ਬੈਂਕ ਦੀ sir?
Blood bank as ਸੱਚ ਨਹੀਂ ਹੈ ਪੂਰਾ ਪ੍ਰੋਪਰ ਬਿਲਡਿੰਗ, ਬਟ ਨਵੀਂ ਬਣ ਜਾਏਗੀ ਜਲਦੀ ਔਰ ਆਉਣ ਵਾਲੇ ਟਾਈਮ 'ਚ।
ਇਹਦਾ ਕੁਝ ਹੋ ਪ੍ਰੋਸੈਸ ਚੱਲ ਰਿਹਾ ਸਰ?
ਹਾਂ, ਪ੍ਰੋਸੈਸ ਚੱਲ ਰਿਹਾ ਇਹਦਾ, ਮੋਸਟ ਲਾਈਕਲੀ ਜਲਦੀ ਅਰਲੀਐਸਟ ਸ਼ੁਰੂ ਹੋ ਜਾਣਾ ਕੰਮ।
ਸਰ, ਨੈਕਸਟ ਇਹ ਹੈਗਾ ਕਿ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਸਰ, ਹਨਾ?
ਜੀ।
ਡੇਂਗੂ ਦਾ ਕਾਫੀ ਪ੍ਰਕੋਪ ਇਸ ਮੌਸਮ 'ਚ ਆ ਜਾਂਦਾ ਹੈ।
ਵੇਖਣ ਨੂੰ ਮਿਲਦਾ ਹੈ।
ਡਿਪਾਰਟਮੈਂਟ ਕੀ ਤਿਆਰੀਆਂ ਕਰ ਰਿਹਾ ਹੈ?
ਡਿਪਾਰਟਮੈਂਟ ਅਸੀਂ ਆਲਰੇਡੀ ਜਿਹੜਾ ਡੋਰ ਟੂ ਡੋਰ ਜਾਣ ਵਾਸਤੇ 15 ਉਹ ਰੱਖ ਰੱਖੇ ਜਿਹੜੇ ਬਰੀਡਿੰਗ ਚੈੱਕਰਸ, ਤੇ ਉਹਨਾਂ ਦੀਆਂ ਅਸੀਂ ਤਿੰਨ ਟੀਮਾਂ ਬਣਾ ਕੇ ਮੁਹੱਲਾ ਸਾਰੇ ਕਵਰ ਕਰ ਰਹੇ ਹਾਂ। ਉਹ ਆਲਰੇਡੀ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹਫਤਾ ਪਹਿਲਾਂ, ਤੇ ਨਾਲ ਅਸੀਂ ਜਿਹੜੇ ਸਾਡੇ ਦੋ ਮਲਟੀਪਰਪਜ਼ ਹੈਲਥ ਵਰਕਰ ਆ, ਉਹਨਾਂ ਦੀ ਸੁਪਰਵਿਜ਼ਨ 'ਚ ਕੰਮ ਚੱਲ ਰਿਹਾ, ਇੱਕ ਸੁਖਜਿੰਦਰ ਜੀ, ਇੱਕ ਰਵਿੰਦਰ ਸ਼ਰਮਾ ਜੀ। ਤੇ ਇਹ ਅਸੀਂ ਪ੍ਰਾਇਰ ਹੀ ਸ਼ੁਰੂ ਕਰਤਾ, ਡੋਰ ਟੂ ਡੋਰ ਵਿਜ਼ਿਟ ਕਰਕੇ ਹਾਊਸ ਚੈੱਕ ਕਰਦੇ ਆ, ਬਾਹਰ ਕੋਈ ਬਰੀਡਿੰਗ ਪਲੇਸਿਸ ਹੈਗੀਆਂ ਉਹਨੂੰ ਚੈੱਕ ਕਰਦੇ ਆ, ਜੇ ਕੋਈ ਲਾਰਵਾ ਮਿਲਦਾ ਉਹਨੂੰ ਡਿਸਟਰੋਏ ਕਰ ਦਿੰਦੇ ਆ ਤੇ ਜੇ ਕੋਈ ਹਾਈ ਰਿਸਕ ਏਰੀਆਜ਼ ਹੈਗੇ ਆ ਉੱਥੇ ਅਸੀਂ ਸਪਰੇਅ ਵਗੈਰਾ ਕਰਵਾਉਂਦੇ ਨੇ। ਇਹ ਹੁਣੇ ਹੀ ਐਕਟੀਵਿਟੀ ਸ਼ੁਰੂ ਕਰਤੀ ਤਾਂ ਕਿ ਆਉਣ ਵਾਲੇ ਟਾਈਮ 'ਚ ਜੋ ਹੈ ਡੇਂਗੂ ਨਾ ਵਧੇ, ਇਸ ਬਾਰੇ ਪ੍ਰੋਪਰ ਅਸੀਂ ਤਿਆਰੀ ਕਰ ਚੁੱਕੇ ਹਾਂ।
ਤੇ ਇਹ ਜੋ ਕਰਕੇ ਆਉਂਦੇ ਨੇ ਤੇ ਰਿਪੋਰਟ ਕਿਹਨੂੰ ਦਿੰਦੇ ਨੇ ਜੀ?
ਇਹ ਰਿਪੋਰਟ ਸਾਡੇ ਇੱਥੇ ਡਿਪਾਰਟਮੈਂਟ ਆਉਂਦੀ, ਅਸੀਂ ਅੱਗੇ ਸਿਵਲ ਸਰਜਨ ਆਫਿਸ ਭੇਜ ਦਿੰਦੇ ਹਾਂ। ਹਾਲੇ ਤੱਕ ਐਸ ਸੱਚ ਕੋਈ ਪੋਜ਼ਿਟਿਵ ਨਹੀਂ ਹੈ ਤੇ ਰੱਬ ਦੀ ਸ਼ੁਕਰ ਹੈ ਵੀ ਹਾਲੇ ਇੰਨਾ ਬਰੀਡਿੰਗ ਵੀ ਕੰਟਰੋਲ 'ਚ ਹੈ, ਕੋਈ ਇੰਨਾ ਲਾਰਵਾ ਨਹੀਂ ਮਿਲ ਰਿਹਾ ਆਪਾਂ ਨੂੰ।
ਫਾਜ਼ਿਲਕਾ ਵਾਸੀਆਂ ਨੂੰ ਕੋਈ ਸੰਦੇਸ਼ ਦਿਓਗੇ ਡੇਂਗੂ ਦੇ ਰੋਕਥਾਮ ਲਈ?
ਡੇਂਗੂ ਦੇ ਚੱਕਰ ਇਹੀ ਹੈ ਵੀ ਪਾਣੀ ਆਪਣਾ ਮੇਨ ਜਿਹੜਾ ਕੂਲਰ ਦਾ ਹੁੰਦਾ, ਅਸੀਂ ਉਹ ਡਰਾਈ ਡੇ ਵੀ ਸੈਲੀਬ੍ਰੇਟ ਕਰਦੇ ਹਾਂ ਉਹਨੂੰ, ਤਾਂ ਕਿ ਉਹਨਾਂ ਨੂੰ ਦੱਸਣ ਵਾਸਤੇ ਵੀ ਫਰਾਈਡੇ, ਐਵਰੀ ਫਰਾਈਡੇ ਜਿਹੜਾ ਆਪਦੇ ਕੂਲਰ ਸਾਫ਼ ਕਰਿਆ ਕਰਨ ਅੱਛੀ ਤਰ੍ਹਾਂ। ਤੇ ਜੋ ਪਾਣੀ ਜਿਵੇਂ ਕਿ ਰੈਫਰੀਜਰੇਟਰ ਦੇ ਪਿੱਛੇ ਉਹਦੇ 'ਚ ਵੀ ਇਕੱਠਾ ਹੋ ਜਾਂਦਾ ਪਾਣੀ, ਉਹਦੇ 'ਚ ਵੀ ਲਾਰਵਾ ਮਿਲਦਾ, ਜਾਂ ਫਿਰ ਕੋਈ ਬਾਹਰ ਕਿਤੇ ਆਪਾਂ ਨਾਲੀਆਂ 'ਚ ਪਾਣੀ ਖੜਾ ਰਵੇ ਉੱਥੇ ਲਾਰਵਾ ਮਿਲਦਾ। ਤੇ ਇਹ ਪਾਣੀ ਨਹੀਂ ਖੜਾ ਹੋਣ ਦੇਣਾ, ਬੇਸਿਕ ਇਹੀ ਸਾਡਾ ਆਮ ਲੋਕਾਂ ਨੂੰ ਇਹ ਹੈ। ਬਾਕੀ ਮੇਰਾ ਇਹਨਾਂ ਨੂੰ ਅਪੀਲ ਵੀ ਹੈ ਵੀ ਜਿਹੜੀਆਂ ਸਾਡੀ ਟੀਮਸ ਆਉਂਦੀਆਂ ਉਹਨਾਂ ਨੂੰ ਥੋੜਾ ਕੋਆਪਰੇਟ ਕਰਨ, ਉਹ ਆਪੇ ਘਰ ਸਾਰਾ ਚੈੱਕ ਕਰਨਗੇ, ਜਿੱਥੇ ਲਾਰਵਾ ਆਇਆ ਉਹ ਡਿਸਟਰੋਏ ਕਰਨਗੇ। ਉਹਦਾ ਫਾਇਦਾ ਮਰੀਜ਼ਾਂ ਨੂੰ, ਆਪਣੇ ਆਮ ਲੋਕਾਂ ਨੂੰ ਹੀ ਹੈ ਵੀ ਘੱਟ ਬਿਮਾਰੀ ਫੈਲੂਗੀ। ਬਸ ਸਾਨੂੰ ਕੋਆਪਰੇਸ਼ਨ ਚਾਹੀਦੀ ਹੈ ਇਸ ਤਰ੍ਹਾਂ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।